ਵੀ ਆਹ ਮੁੰਡੇ ਦੀਆਂ ਦੋ ਰੇਡਾਂ ਇੱਕੀ ਸੌ ਦੀਆਂ ਹੋਣਗੀਆਂ, ਦੋ ਰੇਡਾਂ ਇੱਕੀ ਸੌ ਦੀਆਂ। ਜੇ ਜੱਫਾ ਲੱਗ ਗਿਆ ਜਾਫੀ ਨੂੰ, ਨਹੀਂ ਤੇ ਕਹਿੰਦੇ ਧਾਵੀ ਨੂੰ ਫਤਾਹਪੁਰੀਏ, ਕਹਿੰਦੇ ਇੱਕ ਦੇ ਦੋ ਜੱਫੇ ਇੱਕੀ ਸੌ ਦੇ ਹੋਣਗੇ। ਆਹ ਟੱਕਰ ਫਰੰਦੀਪੁਰੀਏ ਦੇ ਨਾਲ, ਪਰ ਮੈਨੂੰ ਲੱਗਦਾ ਇੱਕੀ ਸੌ ਪਹਿਲਾਂ ਆਹ ਇੱਕੀ ਸੌ।
ਆਓ ਸਾਹਮਣੇ ਕਿ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਹੁਣ ਕੀ ਇਸ਼ਾਰੇ ਹੈ, ਉਹ ਅਫੀਸ਼ੀਅਲ ਦੱਸਣਗੇ। ਇੱਕੀ ਸੌ ਦੀਆਂ ਕਬੱਡੀਆਂ ਜਿਹੜੀਆਂ ਸੇਵਕ ਦੀਆਂ ਹੈ ਤੇ ਪੰਜ ਸੌ ਦਾ ਜੱਫਾ ਸਾਡੇ ਰਮਨ ਪ੍ਰਧਾਨ ਸਭਰਾ ਪਿੰਡ ਵਾਲੇ, ਉਹ ਸਾਡੇ ਦਰਮਿਆਨ ਚੇਚੇ ਤੌਰ ਤੇ ਪੁੱਜੇ ਹੈ ਉਹਨਾਂ ਭਰਾਵਾਂ ਵੱਲੋਂ ਤੇ ਇੱਕੀ ਸੌ।
ਹਾਂਜੀ, ਕੀ ਰੌਲਾ ਦੱਸ ਹੀਰਿਆ?